ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਹੀ ਜਦੋਂ ਕੋਈ ਸਿੱਖ ਧਰਮ ਨੂੰ ਮੰਨਣ ਵਾਲੇ, ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਵਿਸ਼ਵਾਸ ਰੱਖਣ ਵਾਲੇ, ਗੁਰਦੁਆਰਾ ਸਾਹਿਬ ਦੇ ਨਾਲ ਜੁੜਿਆ ਹੋਇਆ ਕੋਈ ਵੀ ਔਰਤ ਜਾਂ ਮਰਦ ਜਦੋਂ ਕਦੇ ਗੱਲ ਕਰਦੇ ਹਾਂ, ਸੋਸ਼ਲ ਮੀਡੀਆ ਤੇ ਕੋਈ ਵੀਡੀਓ ਦੇਖਦੇ ਹਾਂ, ਅਕਸਰ ਗੱਲ ਚੱਲਦੀ ਹੈ ਕਿ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ, ਲੋਕ ਸਿੱਖ ਧਰਮ ਨੂੰ ਛੱਡ ਕੇ ਵੱਖ-ਵੱਖ ਧਰਮਾਂ ਦੇ ਵਿੱਚ, ਡੇਰਿਆਂ ਦੇ ਵਿੱਚ, ਪਖੰਡੀ ਸਾਧਾਂ ਕੋਲੇ ਜਾਂਦੇ ਆ। ਪਰ ਕਦੇ ਸੋਚਿਆ ਕਿ ਇਹਦਾ ਕਾਰਨ ਕੀ ਹੈ? ਕਾਰਨ ਹਜ਼ਾਰਾਂ ਨੇ, ਪਰ ਮੈਂ ਤੁਹਾਡੇ ਨਾਲ ਇੱਕ ਦੋ ਸਾਂਝੇ ਕਰੂੰਗਾ। ਇੱਕ ਕਿ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਹਨ, ਇੱਕ ਕਿਸੇ ਪਿੰਡ 'ਚ ਦੋ, ਤਿੰਨ, ਚਾਰ ਚਾਰ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਆ। ਅਕਸਰ ਗੱਲ ਲੋਕ ਕਰਦੇ ਆ ਕਿ ਇਹ ਜੀ ਬਾਬਾ ਜੀਵਨ ਸਿੰਘ ਦੇ ਨਾਂ ਤੇ ਮਜ਼੍ਹਬੀ ਸਿੱਖਾਂ ਨੇ ਜਿਹੜਾ ਗੁਰਦੁਆਰਾ ਬਣਾਇਆ ਹੁੰਦਾ ਹੈ ਜਾਂ ਰਵਿਦਾਸੀਆ ਸਿੱਖਾਂ ਨੇ ਬਣਾਇਆ ਹੁੰਦਾ ਹੈ, ਉਹਨੂੰ ਕਹਿੰਦੇ ਆ ਵਿਹੜੇ ਵਾਲਿਆਂ ਦਾ ਗੁਰਦੁਆਰਾ। ਗੁਰਦੁਆਰਾ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹਨ, ਸਾਡੇ ਗੁਰੂਆਂ ਦਾ ਹੈ। ਫਿਰ ਘਟੀਆ ਲਫ਼ਜ਼ ਵਰਤਣਗੇ ਜੀ, ਇਹ ਵਿਹੜੇ ਵਾਲਿਆਂ ਦਾ ਗੁਰਦੁਆਰਾ ਹੈ ਜਾਂ ਨਿੱਕਾ ਗੁਰਦੁਆਰਾ ਹੈ। ਦੂਜੀ ਗੱਲ, ਕਦੇ ਵੇਖਿਆ ਜਿਨ੍ਹਾਂ ਪਿੰਡਾਂ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦੇ ਨਾਮ ਤੇ ਜਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਗੁਰੂ ਘਰ ਨਹੀਂ ਹੈ, ਇਕੱਲੇ ਇੱਕ ਇੱਕ ਗੁਰਦੁਆਰਾ ਸਾਹਿਬ ਜਾਂ ਦੋ ਦੋ ਗੁਰਦੁਆਰਾ ਸਾਹਿਬ ਹੀ ਹਨ, ਜਨਰਲ ਕੈਟਾਗਰੀ ਦੇ ਮੈਂ ਕਹਿ ਦਿਆਂ ਤਾਂ ਕੋਈ ਬਹੁਤੀ ਅਤਕਥਨੀ ਨਹੀਂ ਹੋਣੀ, ਕੀ ਉਹਨਾਂ ਗੁਰੂ ਘਰਾਂ ਦੇ ਵਿੱਚ ਭਗਤ ਸਾਹਿਬਾਨਾਂ ਦੇ, ਜਿਨ੍ਹਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸੁਭਾਈਮਾਨ ਹੈ, ਭਗਤ ਕਬੀਰ ਸਾਹਿਬ ਜੀ, ਭਗਤ ਰਵਿਦਾਸ ਮਹਾਰਾਜ ਜੀ, ਬਾਬਾ ਜੀਵਨ ਸਿੰਘ ਜੀ, ਸੈਣ ਭਗਤ ਜੀ ਜਾਂ ਹੋਰ ਭਗਤ ਸਾਹਿਬਾਨਾਂ ਦਾ ਅਸੀਂ ਕਿੰਨੇ ਕੁ ਗੁਰੂ ਪੁਰਬ ਮਨਾਉਂਦੇ ਹਾਂ, ਪ੍ਰਕਾਸ਼ ਪੁਰਬ ਮਨਾਉਂਦੇ ਹਾਂ, ਇਹ ਗੱਲ ਸੋਚਣ ਵਾਲੀ ਹੈ। ਤੇ ਦੂਸਰੀ, ਤੀਸਰੀ ਗੱਲ, ਕਿੰਨੇ ਗੁਰਦੁਆਰਿਆਂ ਦੇ ਵਿੱਚ ਅਸੀਂ ਕੋਈ ਐਸਸੀ, ਸ਼ਡਿਊਲ ਕਾਸਟ, ਭਾਵ ਮਜ਼੍ਹਬੀ ਸਿੱਖ ਜਾਂ ਰਵਿਦਾਸੀਆਂ ਸਿੱਖਾਂ ਨੂੰ ਪ੍ਰਧਾਨ ਬਣਾਇਆ? ਹਾਂ, ਹੁੰਦੇ ਆ, ਐਜ ਏ ਮੈਂਬਰ ਇੱਕ ਅੱਧਾ ਬੰਦਾ ਸਾਫੇ ਦੇ ਤੌਰ ਤੇ ਰੱਖਿਆ ਹੁੰਦਾ, ਉਹਦੀ ਕੋਈ ਪੁੱਛਗਿੱਛ ਤਾਂ ਹੁੰਦੀ ਨਹੀਂ। ਵੈਸੇ ਹੁੰਦਾ ਵੀ ਕਮੇਟੀ ਦੇ ਵਿੱਚ ਇੱਕ ਐਸਸੀ ਬੰਦਾ ਪਾ ਲਓ ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਚਲਾ ਲਓ, ਪਰ ਪੁੱਛਗਿੱਛ ਨਹੀਂ ਹੁੰਦੀ ਉਹਦੀ।
ਅਸੀਂ ਕਹਿੰਦੇ ਹਾਂ ਕਿ ਲੋਕ ਧਰਮ ਤੋਂ ਦੂਰ ਹੋ ਰਹੇ ਆ। ਧਰਮ ਤੋਂ ਦੂਰ ਹੋ ਨਹੀਂ ਰਹੇ, ਅਸੀਂ ਕਰ ਰਹੇ ਹਾਂ। ਅਸੀਂ ਕਿੰਨਾ ਕੁ ਸਤਿਕਾਰ ਕਰਦੇ ਹਾਂ। ਦੁਨੀਆ 'ਤੇ ਕੋਈ ਵੀ ਬੰਦਾ ਹੈ, ਭਾਵੇਂ ਮੰਗ ਕੇ ਖਾਂਦਾ ਹੈ, ਉਹ ਵੀ ਚਾਹੁੰਦਾ ਹੈ ਵੀ ਮੇਰੀ ਇੱਜ਼ਤ ਮਾਣ ਹੋਵੇ, ਮੇਰਾ ਸਤਿਕਾਰ ਹੋਵੇ। ਅਤੇ ਖਾਸ ਕਰਕੇ ਗੁਰੂ ਦੇ ਘਰੇ ਗਿਆਂ ਤੋਂ, ਜਿਹੜਾ ਬੰਦਾ ਗੁਰੂ ਦੇ ਘਰੇ ਜਾਂਦਾ ਹੈ, ਜੇ ਉੱਥੇ ਉਹਦਾ ਅਪਮਾਨ ਹੁੰਦਾ, ਨਿਰਾਦਰ ਹੁੰਦਾ, ਉਹਨੂੰ ਧੱਕੇ ਮਾਰੇ ਜਾਂਦੇ ਆ, ਤਾਂ ਦੁੱਖ ਤਾਂ ਹੋਊਗਾ, ਲੋਕ ਕੁੱਟਣਗੇ ਤਾਂ ਸਹੀ। ਇਹ ਗੱਲ ਸੋਚਣ ਵਾਲੀ ਹੈ। ਧਰਮ ਪਰਿਵਰਤਨ ਰੋਕਣਾ ਹੈ ਤਾਂ ਪਹਿਲਾਂ ਇਹਨਾਂ ਛੋਟੀਆਂ ਛੋਟੀਆਂ ਪਰ ਵੱਡੇ ਮਾਇਨੇ ਰੱਖਣ ਵਾਲੀਆਂ ਗੱਲਾਂ ਨੂੰ ਬਦਲਣਾ ਪਊਗਾ। ਮੇਰੀ ਗੱਲ ਕੌੜੀ ਤਾਂ ਲੱਗੂਗੀ ਜਿਨ੍ਹਾਂ ਨੂੰ।